ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਭੁਝੰਗੀ ਜੁਝਾਰ ਸਿੰਘ ਤੇ ਤੁਹਾਨੂੰ ਨਿਹੰਗ ਸਿੰਘਾਂ ਵਾਲਾ, ਤੁਸੀਂ ਨੱਚਣ ਕੁੱਦਣ ਵਾਲਿਆਂ ਦੀਆਂ ਤੇ ਬੜੀਆਂ ਵੀਡੀਓ ਸ਼ੇਅਰ ਕਰਦੇ ਹੋ, ਪਰ ਤੁਹਾਨੂੰ ਜੁਝਾਰ ਸਿੰਘ ਪੁਰਾਤਨ ਨਿਹੰਗ ਸਿੰਘਾਂ ਵਾਲਾ ਜੈਕਾਰਾ ਸੁਣਾਵੇਗਾ ਤੇ ਤੁਸੀਂ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ। ਚੜਿਆ ਗੁਰੂ ਗੋਬਿੰਦ ਸਿੰਘ ਦਾ ਧਰਮ ਨਗਾਰਾ, ਮਾਰਿਆ ਨਿਰੰਗਾ ਟੁੱਟ ਰਾਜ ਗਿੱਚਿਆ ਹੰਕਾਰਾ, ਧਰਤੀ ਪੈ ਗਿਆ ਜਿਲਾ ਛੋਟੇ ਦਰਬਾਰਾ, ਐਸੇ ਦੁੰਦ ਕਲੇਸ਼ ਮੈਂ ਖਬਿਓ ਸਭ ਸੰਸਾਰਾ, ਰਾਜੇ ਸ਼ਾਹ ਦੀਜੜਾ ਸਭ ਹੋਸ਼ੀ ਸਾਰਾ, ਸੱਚੇ ਸਤਿਗੁਰੂ ਬਾਝੋਂ ਕੋਈ ਨਹੀਂ ਪਿਆ ਕੱਟਣ ਹਾਰਾ, ਮੀਡੀਏ ਵਸੰਤੀਏ ਨੜੀ ਕੁੜੀ ਮਾਰ ਕੇ ਸਵਾ ਉਠਾਏ ਕੈ, ਤੁੜਕਾਂ ਨੂੰ ਦਿਓ ਤਲੋਣਾ ਭੱਜਣਾ ਪਾਏ ਕੈ, ਗੁਰਸਿੰਘਾ ਰਜ ਜਕਾਰੇ ਗਜੋਣ ਕੇ ਗੁਰਾਂ ਕੇ ਪਿਆਰੇ, ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ। ਗੁਰਪਰਿਆ ਕਾਲ ਅਕਾਲ ਸ਼ਹੀਦੋ ਸਿੰਘੋ ਚਿੱਤਾ ਗੁਪਤਾ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕਾ ਸਤਿ ਸ਼੍ਰੀ ਅਕਾਲ। ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਰਖਣੀ ਬਿਰਦ ਬਾਣੇ ਦੀ ਲਾਜ, ਚਿੱਤਾ ਗੁਪਤਾ ਸ਼ਹੀਦੋ ਸਿੰਘ ਆਪ ਜੀ ਦਾ ਖਾਲਸਾ ਜਪੈ ਅਕਾਲ ਅਕਾਲ ਅਕਾਲ। ਖੁਸ਼ੀਆਂ ਜਿਕਰ ਜਾਵੇ, ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ। ਗੁਰਪਰਿਆ ਕਾਲ ਦੇਖ ਤੇਗ ਫਤਿਹ, ਖਾਲਸੇ ਪੰਥ ਦੀ
ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।